ਮਾਊਂਟ ਲਿਟਰਾ ਜ਼ੀ ਸਕੂਲ ਦੇ ਬੱਚਿਆਂ ਵੱਲੋਂ ਖੇਡੇ ਗਏ ਨੁੱਕੜ ਨਾਟਕ ਦੀ ਪ੍ਰਸ਼ੰਸਾ ਕਰਦਿਆਂ ਪਟਿਆਲਾ ਡੀਸੀ ਰਾਮਬੀਰ ਸਿੰਘ ਨੇ ਕਿਹਾ ਕਿ ਸਕੂਲੀ ਬੱਚਿਆਂ ਵੱਲੋਂ ਟ੍ਰੈਫਿਕ ਨਿਯਮਾਂ ਤੇ ਭੀਖ ਨਾ ਮੰਗਣ ਬਾਰੇ ਜਾਗਰੂਕ ਕਰਦਾ ਇਹ ਨੁੱਕੜ ਨਾਟਕ ਲੋਕਾਂ ਨੂੰ ਕਾਫੀ ਪ੍ਰੇਰਨਾ ਦੇਵੇਗਾ।
ਰੋਡ ਸੇਫਟੀ ਤੇ ਅੱਜ ਜਿਹੜਾ ਨੁ- ਨੁੱਕੜ ਨਾਟਕ ਦੇ ਥਰੂ ਸਕੂਲ ਦੇ ਬੱਚਿਆਂ ਨੇ ਜਿਹੜਾ ਮੈਸੇਜ ਆਪਾਂ ਨੂੰ ਸਾਰਿਆਂ ਨੂੰ ਦਿੱਤਾ ਹੈ, ਮੈਂ ਸਾਰੇ ਪਟਿਆਲਾ ਵਾਸੀਆਂ ਨੂੰ ਅਪੀਲ ਕਰਦਾ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਆਪਾਂ ਪਹੁੰਚਾਈਏ। ਤੇ ਹੁਣ ਜਿਵੇਂ ਸਰਦੀਆਂ ਦਾ ਮੌਸਮ ਹੈ, ਫੋਗ ਦੇ ਕਾਰਨ ਕਈ ਵਾਰੀ ਅਣਹੋਣੀ ਘਟਨਾ ਹੋ ਜਾਂਦੀ ਹੈ, ਤੇ ਮੈਂ ਸਾਰੇ ਹੀ ਜਿਹੜੇ ਰੋਡ ਯੂਜ਼ਰਸ ਹੈ ਉਹਨਾਂ ਨੂੰ ਅਪੀਲ ਕਰਦਾ ਕਿ ਉਹ ਰੋਡ ਸੇਫਟੀ ਦੇ ਸਾਰੇ ਹੀ ਰੂਲਸ ਤੇ ਨੋਰਮਸ ਫੋਲੋ ਕਰਨ ਤੇ ਸੁਰੱਖਿਅਤ ਆਪਦੀ ਯਾਤਰਾ ਪੂਰੀ ਕਰਨ। ਇਸ ਦੇ ਨਾਲ ਨਾਲ ਅਸੀਂ ਸਵੀਪ ਦਾ ਵੀ ਇੱਕ ਪ੍ਰੋਗਰਾਮ ਹੁਣ ਕੀਤਾ ਹੈ ਤੇ ਸਾਰੇ ਪਟਿਆਲਾ ਵਾਸੀਆਂ ਨੂੰ ਮੈਂ ਅਪੀਲ ਕਰਦਾ ਕਿ ਜਿਨ੍ਹਾਂ ਦੇ ਵੋਟ ਨਹੀਂ ਬਣੀ ਹੈ, ਉਹ ਹੁਣ ਵੀ ਵੋਟ ਬਣਵਾ ਸਕਦੇ ਹੈ। ਉਹ ਆਪਦੇ ਈ ਆਰ ਓ ਕੋਲੇ ਜਾ ਕੇ ਅਪਲਾਈ ਕਰ ਸਕਦੇ ਹੈ ਜਾਂ ਔਨਲਾਈਨ ਵੀ ਅਪਲਾਈ ਕਰ ਸਕਦੇ ਹੈ, ਤੇ ਜ਼ਿਆਦਾ ਤੋਂ ਜ਼ਿਆਦਾ ਲੋਕੀ ਵੋਟ ਆਪਦੀ ਬਣਵਾਉਣ ਤੇ ਆਉਣ ਵਾਲੇ ਵਿਧਾਨ ਸਭਾ ਚੋਣਾਂ ਦੇ ਵਿੱਚ ਆਪਦੇ ਵੋਟ ਦਾ ਉਹ ਪ੍ਰਯੋਗ ਕਰਨ। ਹਾਂਜੀ, ਅਸੀਂ ਸਾਰੇ ਸਟੇਕ ਹੋਲਡਰਸ ਦੇ ਨਾਲ, ਜਿਵੇਂ ਟ੍ਰੈਫਿਕ ਇੰਚਾਰਜ ਸਾਹਿਬ ਵੀ ਇੱਥੇ ਆਏ ਹੈ, ਤੇ ਇਹਨਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਟਾਈਮ ਟੂ ਟਾਈਮ ਜਿਹੜੇ ਵੀ ਪ੍ਰੀਕਾਸ਼ਨਸ ਹੁੰਦੇ ਆ, ਜਿਵੇਂ ਬੱਸ ਸਟੈਂਡ ਤੇ ਥੋੜ੍ਹਾ ਜਿਹਾ ਡੀਕੰਜੈਸ਼ਨ ਹੋਇਆ, ਉਹ ਗੇਟ ਨੰਬਰ ਦੋ ਦੇ ਖੁੱਲ੍ਹਣ ਦੇ ਨਾਲ ਜਿਹੜੀ ਬੱਸਾਂ ਉੱਥੇ ਕੰਜੈਸ਼ਨ ਹੋ ਜਾਂਦਾ ਸੀ, ਉਹ ਵੀ ਹੋਇਆ। ਇਹਦਾ ਕਰਕੇ ਸਮੋਲ ਸਮੋਲ ਸਟੈਪਸ ਅਸੀਂ ਲੈਂਦੇ ਹਾਂ, ਜਿੱਥੇ ਵੀ ਇਨਪੁਟ ਸਾਨੂੰ ਸਾਰੇ ਸਟੇਕ ਹੋਲਡਰਸ ਤੋਂ ਮਿਲਦੇ ਹੈ, ਤੇ ਟ੍ਰੈਫਿਕ ਇੰਚਾਰਜ ਸਾਹਿਬ ਤੁਹਾਨੂੰ ਡਿਟੇਲ ਦੇ ਵਿੱਚ ਸਾਰਾ ਦੱਸਣਗੇ ਕਿ ਉਹਨਾਂ ਨੇ ਕੀ ਸਟ੍ਰੈਟਜੀ ਉਲੀਕੀ ਹੈ ਇਹਦੇ ਬਾਰੇ।
ਡੀਸੀ ਸਾਹਿਬ ਦੀ ਪ੍ਰਧਾਨਗੀ ਹੇਠ ਇੱਕ ਨੁੱਕੜ ਨਾਟਕ ਮਾਊਂਟ ਲਿਟਰੇਰਾ ਵੱਲੋਂ ਕਰਵਾਇਆ ਗਿਆ, ਜਿਸ ਵਿੱਚ ਮੇਨ ਮਕਸਦ ਸੀਗਾ ਕਿ ਬੱਚਿਆਂ ਤੋਂ ਅਸੀਂ ਨੁੱਕੜ ਨਾਟਕ ਇਸ ਕਰਕੇ ਕਰਾਇਆ ਤਾਂ ਜੋ ਜਾ ਕੇ ਜਗ੍ਹਾ ਜਗ੍ਹਾ ਜਾ ਕੇ ਜਾਗਰਤ ਕਰਨ ਕਿ ਟ੍ਰੈਫਿਕ ਰੂਲਸ ਨੂੰ ਫੋਲੋ ਕਰਨਾ ਚਾਹੀਦਾ। ਅਤੇ ਅੱਜ ਐਂਟੀ ਬੈਗਿੰਗ ਦੇ ਉੱਪਰ ਵੀ ਬੱਚੇ ਨੇ ਬਹੁਤ ਅੱਛੀ ਸਪੀਚ ਤਿਆਰ ਕੀਤੀ ਸੀ, ਤਾਂ ਜੋ ਇਹ ਵੀ ਇੱਕ ਬੜੀ ਇੰਪੋਰਟੈਂਟ ਮੁਹਿੰਮ ਹੈ ਕਿ ਐਂਟੀ ਬੈਗਿੰਗ ਨੂੰ ਵੀ ਅਸੀਂ ਰੁਕੋ ਰੋਕ ਸਕੀਏ। ਤੇ ਇਹ ਜਿਹੜਾ ਸਾਰਾ ਅੱਜ ਦਾ ਉਪਰਾਲਾ ਸੀ, ਡੀਸੀਪੀਓ ਸ਼ਾਇਨਾ ਕਪੂਰ ਵੱਲੋਂ ਕਰਵਾਇਆ ਗਿਆ ਸੀ, ਇੰਟੀਗ੍ਰੇਟਿਡ ਚਾਈਲਡ ਪ੍ਰੋਟੈਕਸ਼ਨ ਸਕੀਮ ਜੋ ਸਾਡੇ ਪਟਿਆਲਾ ਵਿੱਚ ਚੱਲ ਰਹੀ ਹੈ। ਤੇ ਅੱਜ ਦਾ ਇਸ ਬੱਚਿਆਂ ਨੇ ਜਾ ਕੇ ਜਗ੍ਹਾ ਜਗ੍ਹਾ ਇਹ ਜਾ ਕੇ ਨੁੱਕੜ ਨਾਟਕ ਕਰਨੇ ਆ ਤਾਂ ਜੋ ਪ੍ਰੇਰਿਤ ਕਰ ਸਕੀਏ ਅਸੀਂ ਵੱਡਿਆਂ ਨੂੰ ਕਿ ਆਪਣੇ ਟ੍ਰੈਫਿਕ ਰੂਲਸ ਦੀ ਅਣਗਹਿਲੀ ਨਾ ਵਰਤਣ ਤੇ ਟ੍ਰੈਫਿਕ ਰੂਲਸ ਨੂੰ ਫੋਲੋ ਕੀਤਾ ਜਾਏ।